ਕਿਸੇ ਨੇ ਦੇਣੀ ਦਾਲ ਚਾਵਲ, ਕਿਸੇ ਨੇ ਦੇਣੀ ਦਾਲ ਚਾਵਲ, ਕਿਸੇ ਨੇ ਦੇਣਾ ਆਟਾ। ਬਣਾਕੇ ਭਿਖਾਰੀ ਲਿਆਉਣਾ ਸੜਕ ਤੇ, ਹੱਥ 'ਚ ਫੜਾਉਣਾ ਬਾਟਾ। ਚਿੱਟੇ ਨਾਲ ਜਵਾਨ ਨੀ ਮਰਨੇ, ਬੰਦ ਹੋਣੇ ਕੈਨੇਡਾ ਦੇ ਜਹਾਜ਼ ਭਰਨੇ। ਯੂਪੀ ਦੀ ਤਰਜ਼ ਤੇ ਗੈਂਗਸਟਰ ਮੁਕਾਉਣੇ, ਬੰਦ ਹੋਣੀਆਂ ਸਿਵਿਆਂ 'ਚ ਬਲਦੀਆਂ ਨਜਾਇਜ਼ ਲਾਟਾਂ। ਕਿਸੇ ਨੇ ਦੇਣੀ ਦਾਲ ਚਾਵਲ, ਕਿਸੇ ਨੇ ਦੇਣਾ ਆਟਾ। ਬਣਾਕੇ ਭਿਖਾਰੀ ਲਿਆਉਣਾ ਸੜਕ ਤੇ, ਹੱਥ 'ਚ ਫੜਾਉਣਾ ਬਾਟਾ। ਕਿਸੇ ਲਾਲਚ ਦੇ ਵਿੱਚ ਨਾ ਆਈਂ, ਸੋਚ ਸਮਝ ਢਿੱਲੋਂ ਬਟਨ ਦਬਾਈਂ। ਨਹੀਂ ਬਿੱਲੇ ਵਰਗਿਆਂ ਮਾਰ ਉਡਾਰੀ ਜਹਾਜ਼ੇ ਚੜ੍ਹਨਾ, ਬੜੌਦੀ ਦੀਆਂ ਗਲੀਆਂ 'ਚ ਪੈ ਜਾਣਾ ਸਨਾਟਾ। ਕਿਸੇ ਨੇ ਦੇਣੀ ਦਾਲ ਚਾਵਲ, ਕਿਸੇ ਨੇ ਦੇਣਾ ਆਟਾ। ਬਣਾਕੇ ਭਿਖਾਰੀ ਲਿਆਉਣਾ ਸੜਕ ਤੇ, ਹੱਥ 'ਚ ਫੜਾਉਣਾ ਬਾਟਾ। ਵਾਅਦੇ ਸਾਰੇ ਲਾਰੇ ਬਣਨੇ, ਵਾਅਦੇ ਸਾਰੇ ਜਦ ਲਾਰੇ ਬਣਨੇ, ਪੈਣਾ ਫੇਰ ਪੰਜ ਸਾਲ ਦਾ ਘਾਟਾ। ਕਿਸੇ ਨੇ ਦੇਣੀ ਦਾਲ ਚਾਵਲ, ਕਿਸੇ ਨੇ ਦੇਣਾ ਆਟਾ। ਬਣਾਕੇ ਭਿਖਾਰੀ ਲਿਆਉਣਾ ਸੜਕ ਤੇ, ਹੱਥ 'ਚ ਫੜਾਉਣਾ ਬਾਟਾ।